ਇੰਡੀਅਨ ਟੀਵੀ news Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ news Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਹਰਿਆਲੀ ਕੀ ਕਰਨਾ ਤਖਤਾਂ ਨੂੰ, ਨਾ ਭਾਈ ਆਰੇ ਵਾਲਿਆ ਨਾ ਚੀਰ ਦਰਖਤ ਨੂੰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਤੇ ਮੈਂ ਹਾਂ ਤੀਰ ਸਿੰਘ ਸੁਨੀਲ। ਅਸੀਂ ਖੜੇ ਹਾਂ ਜੀਰਾ ਜੀਰਾ ਦੇ ਨੇੜਲੇ ਗੁਰਦੁਆਰਾ ਬਾਬੇ ਕੇ, ਜਿੱਥੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਨੇ ਇੱਕ ਕਦਮ ਚੁੱਕਿਆ। ਕਦਮ ਕੀ ਚੁੱਕਿਆ? ਇਹੋ ਜਿਹਾ ਕਦਮ ਹੋਰ ਯੂਨੀਅਨ ਵੀ ਚੱਕ ਸਕਦੀ ਹੈ। ਕੀ ਕੀ ਉਹਨਾਂ ਨੇ ਦਰਖਤ ਵੰਡਿਆ। ਦਰਖਤ ਵੰਡ ਦੇ ਨਾਲ ਨਾਲ ਇਹਨਾਂ ਨੇ ਹੋਰ ਵੀ ਕਿਸਾਨਾਂ ਨੂੰ ਕਿਹਾ। ਕੀ ਕਿਹਾ, ਆਪਾਂ ਉਹਨਾਂ ਦੇ ਮੂੰਹੋਂ ਸੁਣਦੇ ਹਾਂ। ਸਾਡੇ ਨਾਲ ਇੱਥੋਂ ਦੇ ਪ੍ਰਧਾਨ ਜੀ ਨੇ। ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਹਾਂਜੀ।
ਅਹ ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਸੀਂ ਦਰਖਤ ਵੰਡੇ ਹੋ? ਲੋਕ ਕਈ ਜਿਹੜੇ ਦਰਖਤ ਲਾ ਰਹੇ ਆ, ਕਈ ਸਾੜ ਰਹੇ ਆ, ਪਰ ਅੱਜ ਤੁਸੀਂ ਦਰਖਤ ਵੰਡੇ ਆ, ਉਹਦੇ ਨਾਲ ਤੁਸੀਂ ਦਰਖਤ ਵੰਡਣ ਦੇ ਨਾਲ ਕੀ ਕੀ ਮੀਟਿੰਗ ਦੇ ਵਿੱਚ ਅੱਜ ਪਾਸ ਹੋਇਆ?
ਅੱਜ ਮੀਟਿੰਗ ਦੇ ਵਿੱਚ ਇਹੋ ਹੀ ਏਜੰਡਾ ਪਾਸ ਹੋਇਆ ਵੀ ਦਰਖਤ ਜਿਹੜੇ ਲਾਉਣੇ ਆ ਤੇ ਉਹ ਦਰਖਤਾਂ ਦੀ ਪਾਲਣਾ ਵੀ ਕੀਤੀ ਹੈ। ਜੇ ਤੁਸੀਂ ਘੱਟੋ ਘੱਟ ਦਸ ਦਰਖਤ ਲਾਉਣੇ, ਉਹਦੇ ਵਿੱਚੋਂ ਅੱਠ ਦਰਖਤ ਜਿਹੜੇ ਪਾਲ ਕੇ, ਉਹਨੂੰ ਪਾਲ ਪੋਸ ਕੇ ਵੱਡੇ ਕੀਤੇ ਜਾਣ। ਔਰ ਅਸੀਂ ਕਿਸਾਨਾਂ ਨੂੰ ਵੀ ਅਪੀਲ ਕਰਦੇ ਆ ਵੀ ਜਿਹੜੇ ਕਣਕ ਦੇ ਨਾੜ ਨੂੰ ਜਿਹੜੀ ਅੱਗ ਲਾਉਂਦੇ ਆ ਨਾ, ਕਣਕ ਦੇ ਨਾੜ ਨੂੰ ਅੱਗ ਨਾ ਲਗਾਈ ਜਾ। ਮੈਂ ਪੰਜ ਸਾਲ ਤੋਂ ਕਣਕ ਦੇ ਨਾੜ ਨੂੰ ਅੱਗ ਨਹੀਂ ਲਗਾਉਂਦਾ। ਪੰਜ ਸਾਲ ਹੋ ਗਏ, ਆਪਦੇ ਘਰ ਦੇ ਆਲੇ ਦੁਆਲੇ ਜਿੰਨੇ ਦਰਖਤ, ਜਿੰਨੇ ਅ, ਫਲਾਂ ਦੇ ਬੂਟੇ ਆ, ਉਸੇ ਤਰ੍ਹਾਂ ਕਾਇਮ ਹਨ। ਮੈਂ ਜਿਹੜੇ ਠੇਕੇ ਤੇ ਖੇਤੀ ਲੈ ਕੇ ਵੀ ਕੀਤੀ ਆ ਉਹਦੇ
ਰਹੇ ਆ। ਲੋਕਾਂ ਨੂੰ ਜਿਹੜਾ ਗਰਮੀ ਦੇ ਕਰਕੇ ਜਿਹੜਾ ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ, ਲਗਾਤਾਰ ਜਿਹੜੀ ਆ ਤਪਸ਼ ਵੱਧ ਰਹੀ ਆ। ਸੋ ਆਪਾਂ ਦੇਖਿਆ ਲਗਾਤਾਰ ਮੀਡੀਆ ਦੇ ਵਿੱਚ ਚੱਲ ਰਹੀਆਂ ਗੱਲਾਂ ਵੀ ਜਿਹੜੀ ਦਰਖਤ ਹੈ ਬਹੁਤ ਘਟ ਗਏ ਆ। ਸਾਡੇ ਪਿਛਲੀ ਜਿਹੜੀ ਹੈ ਤਰੱਕੀ ਦੇ ਨਾਂ ਤੇ ਬਹੁਤ ਸਾਰੇ ਸਾਡੇ ਜਿਹੜੇ ਰੋਡਾਂ ਦੇ ਉੱਤੋਂ ਦਰਖਤ ਸੀਗੇ, ਉਹ ਵੱਢ ਦਿੱਤੇ ਗਏ। ਨਵੇਂ ਦਰਖਤ ਜਿਹੜੇ ਆ ਉਹ ਬਹੁਤ ਲੇਟ ਲਾਏ ਗਏ। ਕੋਈ ਸਰਕਾਰ ਦੀ ਪਾਲਿਸੀ ਦੇ ਅਧੀਨ ਕੰਮ ਨਹੀਂ ਹੋਇਆ ਵੀ ਪਹਿਲਾਂ ਉਹ ਦਰਖਤ ਲਾਏ ਜਾਂਦੇ, ਉਹਦਾ ਕੋਈ ਖਾਕਾ ਤਿਆਰ ਕੀਤਾ ਜਾਂਦਾ, ਫਿਰ ਉਹ ਪੱਟੇ ਜਾਂਦੇ। ਪਿਛਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਖਾਸ ਕਰਕੇ ਆਪਾਂ ਗੱਲ ਕਰੀਏ, ਕਾਫੀ ਜਿਹੜਾ ਰੋਡਾਂ ਦਾ ਜਾਲ ਵਿਛਿਆ, ਉਹਦੇ ਕਰਕੇ ਸਭ ਤੋਂ ਵੱਧ ਜਿਹੜਾ ਨੁਕਸਾਨ ਉਹ ਦਰਖਤਾਂ ਦਾ ਹੋਇਆ, ਜਿਹਦੇ ਨਤੀਜੇ ਆ ਸਾਨੂੰ ਅੱਜ ਭੁਗਤਣੇ ਪੈ ਰਹੇ ਆ। ਸੋ ਸਾਡੇ ਜਿਹੜੇ ਮੀਂਹਾਂ ਦੇ ਅ, ਦਰਖਤਾਂ ਦੇ ਕਰਕੇ ਮੀਂਹ ਵੀ ਆ ਜਿਹੜੇ ਉਹ ਘਟ ਗਏ ਆ। ਤੁਸੀਂ ਇੱਥੋਂ ਦੇਖੋ ਮੁਹਾਲੀ, ਚੰਡੀਗੜ੍ਹ ਦਾ ਏਰੀਆ, ਉੱਥੇ ਕਿੰਨੇ ਹਰਿਆਲੀ ਹੁੰਦੀ ਆ ਤੇ।
ਜੀ ਧੰਨਵਾਦੀ ਹਾਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦਾ, ਜਿਨ੍ਹਾਂ ਨੇ ਅੱਜ ਬੜਾ ਵਧੀਆ ਉਪਰਾਲਾ ਕੀਤਾ। ਅੱਜ ਉਹਨਾਂ ਨੇ ਸੰਤ ਸੀਚੇਵਾਲ ਜੀ ਤੋਂ ਬੂਟੇ ਲੈ ਕੇ ਆਏ, ਤੁਹਾਡੇ ਸਾਹਮਣੇ ਨੇ। ਉਹ ਲਿਆ ਕੇ ਅੱਜ ਸਾਰੀ ਭਾਰਤੀ ਕਿਸਾਨ ਯੂਨੀਅਨ ਦੇ ਜਿੰਨੇ ਮੈਂਬਰ, ਕਾਰਕੁਨ ਜਿੰਨੇ ਵੀ ਹੈ, ਅੱਜ ਸਾਰਿਆਂ ਨੂੰ ਬੂਟੇ ਵੰਡੇ। ਮੈਂ ਇੱਥੇ ਕਹਿਣਾ ਚਾਹਾਂਗਾ, ਇਕੱਲੇ ਬੂਟੇ ਵੰਡਣਾ ਹੀ ਸਹੀ ਨਹੀਂ, ਇਹਨਾਂ ਬੂਟਿਆਂ ਨੂੰ ਪਾਲਣਾ ਵੀ ਬਹੁਤ ਜ਼ਰੂਰੀ ਹੈ। ਜਿਵੇਂ ਆਪਾਂ ਕਹਿੰਦੇ, ਰੁੱਖ ਲਗਾਓ, ਧਰਤੀ ਬਚਾਓ, ਵਾਤਾਵਰਨ ਬਚਾਓ। ਆਪਾਂ ਨੂੰ ਵਾਤਾਵਰਨ ਦੀ ਸਾਂਭ ਕਰਨੀ ਚਾਹੀਦੀ ਹੈ। ਅੱਜ ਬਹੁਤ ਵਧੀਆ ਉਪਰਾਲਾ ਜਿਨ੍ਹਾਂ ਨੇ ਬੂਟੇ ਵੰਡੇ ਆ, ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਭਾਰਤੀ ਕਿਸਾਨ ਯੂਨੀਅਨ ਦਾ।
ਭਾਰਤੀ ਕਿਸਾਨ ਯੂਨੀਅਨ ਕਾਦੀਆਂ ਵੱਲੋਂ ਅ, ਜਿਹੜੇ ਆ ਆ ਬੂਟੇ ਵੰਡੇ ਜਾ ਰਹੇ ਆ। ਗੱਲਬਾਤ ਵੀ ਆਪਾਂ ਉਹਨਾਂ ਦੇ ਨਾਲ ਕਰਾਂਗੇ। ਤੁਸੀਂ।